ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi vlog and travel ਜੀ। ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਆਪਾਂ ਚੱਲਦੇ ਹਾਂ ਜੀ gurudwara dhaki sahib, ਜੋ ਕਿ ਜੰਗਲਾਂ ਦੇ ਵਿੱਚ ਬਣਿਆ ਗੁਰਦੁਆਰਾ ਹੈ ਜੀ। ਜੰਗਲਾਂ 'ਚ ਮੰਗਲ ਲੱਗੇ ਹੋਏ ਆ। ਬਹੁਤ ਹੀ ਵਧੀਆ ਕੁਦਰਤ ਦੇ ਨਜ਼ਾਰੇ ਆ ਜੀ ਉਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਅੱਜ ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹ ਆ ਜੀ ਕਿ ਆਪਾਂ ਤੁਹਾਨੂੰ ਸਾਰਾ ਰਸਤਾ ਦੱਸ ਦਈਏ ਜੀ। ਇਹ ਜੋ ਰਾਹ ਵਾ ਜੀ, ਇਹ ਗਿੱਲ ਨਹਿਰ ਤੋਂ ਆਉਂਦਾ ਜੀ। ਜਿਹੜਾ ਆਪਾਂ ਜਾ ਰਹੇ ਹਾਂ ਜੀ, ਇਹ ਹੈਗਾ ਜੀ ਦੋਰਾਹੇ ਵਾਲਾ ਪੁਲ ਆ ਜੀ, ਜਿੱਥੋਂ ਆਪਾਂ ਦੋਰਾਹੇ ਵਾਲਾ ਪੁਲ ਕ੍ਰੋਸ ਕਰਿਆ ਜੀ ਤੇ ਸਾਹਮਣੇ ਆਪਾਂ ਕ੍ਰੋਸ ਕਰਨਾ ਜੀ ਇੱਧਰੋਂ ਰਾਈਟ ਹੈਂਡ। ਜਿਹੜਾ ਵੀ ਪੁਲ ਆਊਗਾ ਸਾਹਮਣੇ ਦੋਰਾਹੇ ਵਾਲੇ ਪੁਲ ਦੇ ਉੱਪਰ ਦੀ, ਜਿਹੜਾ ਨਵਾਂ ਪੁਲ ਬਣਿਆ ਵਾ ਨਹਿਰ ਦੇ ਨਾਲ ਨਾਲ ਆਉਂਦਾ, ਸਾਹਮਣੇ ਆਪਾਂ ਰਾਈਟ ਹੈਂਡ ਹੋਣਾ ਜੀ। ਤੁਸੀਂ ਨਾਲ ਦੀ ਨਾਲ ਮੈਂ ਅੱਜ ਦੋਸਤੋ ਤੁਹਾਨੂੰ ਰਾਹ ਸਮਝਾਉਂਗਾ ਜੀ। ਇੱਥੋਂ ਦੇਖੋ, ਤੁਸੀਂ ਰਾਈਟ ਹੈਂਡ ਹੋਣਾ, ਇੱਕ ਰਸਤਾ ਉੱਪਰ ਦੀ ਜਾਂਦਾ ਜੀ, ਉੱਪਰ ਵਾਲਾ ਰਸਤਾ ਨਹੀਂ ਤੁਸੀਂ ਜਾਣਾ ਜੀ, ਇਹਦੇ ਥੱਲੇ ਦੀ, ਬਿਲਕੁਲ ਪੁਲ ਦੇ ਥੱਲੇ ਦੀ ਹੋ ਜਿਓ। ਲਓ ਜੀ, ਇੱਥੋਂ ਥੱਲੇ ਦੀ ਹੋ ਜਾਣਾ ਵਾ। ਦਿੱਲੀ ਰੋਡ ਆ ਜੀ ਇਹ। ਲਓ ਜੀ, ਇੱਥੋਂ ਥੱਲੇ ਹੋ ਗਏ ਜੀ ਤੇ ਆਪਾਂ ਅੱਗੇ ਜਾ ਕੇ ਜਿਹੜਾ ਵੀ ਪੁਲ ਆਏਗਾ, ਉਹ ਪੁਲ ਦੇ ਨਾਲ ਹੀ ਥੱਲੇ ਸੱਜੇ ਹੱਥ ਘੁੰਮਣਾ ਜੀ। ਪਹਿਲਾ ਪੁਲ ਜਿਹੜਾ ਆਊਗਾ, ਕ੍ਰੋਸ ਕਰਦੇ ਹੀ ਆ ਨਾਲ ਵਾਲੀ ਸੜਕ ਤੋਂ, ਉੱਥੋਂ ਇੱਥੋਂ ਸੱਜੇ ਨਾਲ ਹੀ ਘੁੰਮਣਾ ਜੀ। ਇਹ ਪੈਲ ਰੋਡ ਆ ਜੀ ਤੇ ਇਹ ਰੋਡ ਦੇ ਉੱਪਰ ਅੱਗੇ ਜਾ ਕੇ ਤੁਸੀਂ ਸਿਰਫ 7 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਢੱਕੀ ਸਾਹਿਬ ਬਣਿਆ ਹੋਇਆ ਜੀ। ਇੱਥੋਂ ਦੋਸਤੋ ਤੁਸੀਂ ਲੋਕੇਸ਼ਨ ਵੀ ਲਾ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ, ਢੱਕੀ ਸਾਹਿਬ ਲਿਖ ਕੇ, ਤੇ ਲੋਕੇਸ਼ਨ ਵੀ ਨਾਲ ਦੀ ਨਾਲ ਤੁਹਾਨੂੰ ਲੈ ਜਾਏਗੀ। ਇਹ ਵੀਡੀਓ ਬਣਾਉਣ ਦਾ ਮਕਸਦ ਵੀਰੇ ਮੇਰਾ ਇਹੀ ਸੀਗਾ ਕਿ ਇਹ ਦੁਬਾਰਾ ਮੈਂ ਵੀਡੀਓ ਬਣਾਈ ਆ ਗੁਰਦੁਆਰਾ ਸਾਹਿਬ ਦੀ, ਕਿਉਂਕਿ ਮੈਂ ਪਹਿਲਾਂ ਵੀਡੀਓ ਬਣਾਈ ਸੀ, ਉਹਦੇ ਵਿੱਚ ਕਈ ਦੋਸਤਾਂ ਦੇ, ਮਿੱਤਰਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਵੀਰੇ ਰਾਹ ਬਾਰੇ ਨਹੀਂ ਦੱਸਿਆ ਤੁਸੀਂ, ਕਿੱਥੋਂ ਕੁ ਮੁੜਨਾ, ਕਿੱਧਰ ਦੀ ਆਉਣਾ। ਇਸ ਕਰਕੇ ਮੈਂ ਵੀਰੇ ਵੀਡੀਓ ਬਣਾਈ ਆ। ਉਹ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੱਜੇ ਹੱਥ ਜੋ ਝੰਡਾ ਲੱਗਿਆ, ਇਹ ਉਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਲੱਗਿਆ ਹੋਇਆ ਜੀ ਝੰਡਾ। ਤੇ ਇੱਥੋਂ ਇਹ ਜੰਗਲੀ ਏਰੀਆ ਜਿਹੜਾ ਬਣਾਇਆ ਜੀ, ਇੱਥੋਂ ਸ਼ੁਰੂ ਹੋ ਜਾਂਦਾ ਜੰਗਲੀ ਏਰੀਆ। ਲਓ ਜੀ, ਇੱਥੋਂ ਗੁਰਦੁਆਰਾ ਸਾਹਿਬ ਜੀ ਦੀ ਬੁਨਿਆਦ ਸ਼ੁਰੂ ਹੋ ਜਾਂਦੀ ਆ। ਦੇਖੋ ਜੀ, ਪੂਰਾ ਜੰਗਲ ਆ ਗੁਰਦੁਆਰਾ ਸਾਹਿਬ ਜੀ। ਇੱਥੋਂ ਆਪਾਂ ਅੱਗੇ ਜਾ ਕੇ ਰਾਈਟ ਘੁੰਮਣਾ ਜੀ। ਇੱਥੇ ਬਹੁਤ ਜ਼ਿਆਦਾ ਜਾਨਵਰ ਵੀ ਹਨ, ਉਹ ਵੀ ਆਪਾਂ ਦਿਖਾਵਾਂਗੇ। ਬਹੁਤ ਜ਼ਿਆਦਾ ਪੰਛੀ ਹਨ, ਬਹੁਤ ਹੀ ਪਿਆਰੀਆਂ ਪਿਆਰੀਆਂ ਪੰਛੀ ਦੀਆਂ ਆਵਾਜ਼ਾਂ ਆਉਂਦੀਆਂ ਨੇ ਪੰਛੀਆਂ ਦੀਆਂ ਜੀ। ਇੱਥੋਂ ਕੁਦਰਤ ਦੇ ਬਹੁਤ ਹੀ ਜ਼ਿਆਦਾ ਨਜ਼ਾਰੇ ਨੇ ਜੀ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ।
ਲਓ ਜੀ, ਇੱਥੋਂ ਆਪਾਂ ਮੁੜਨਾ ਜੀ ਤੇ ਇਹ ਪਿੰਡ ਹੈਗਾ ਮਕਸੂਦਣਾ। ਮਕਸੂਦਣਾ ਪਿੰਡ ਤੁਸੀਂ ਸਰਚ ਵੀ ਮਾਰ ਸਕਦੇ ਹੋ। ਦੋਰਾਹੇ ਵਾਲੇ ਪੁਲ ਤੋਂ ਖੜ੍ਹ ਕੇ ਮਕਸੂਦਣਾ ਢੱਕੀ ਸਾਹਿਬ ਲਿਖ ਕੇ ਗੂਗਲ ਦੇ ਉੱਪਰ ਸਰਚ ਵੱਜ ਜੂਗਾ ਜੀ। 7 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਆ ਜੀ। ਲਓ ਜੀ, ਇੱਥੋਂ ਆਪਾਂ ਰਾਈਟ ਹੋਣਾ ਵਾ। ਰਾਈਟ ਹੁੰਦੇ ਇਹ ਰਾਸਤਾ ਸਾਰਾ ਜੋ ਜਾ ਰਿਹਾ ਗੁਰਦੁਆਰਾ ਸਾਹਿਬ ਜੀ ਨੂੰ ਜਾ ਰਿਹਾ ਤੇ ਅੱਗੇ ਜਾ ਕੇ ਆਪਾਂ ਗੱਡੀ ਪਾਰਕਿੰਗ ਕਰਾਂਗੇ ਜੀ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਕੁਦਰਤ ਦੇ ਦਿਖਾਵਾਂਗੇ ਜੀ ਨਜ਼ਾਰੇ ਇੱਥੇ ਦੇ। ਤੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅੱਗੇ ਜਾ ਕੇ ਆਪਾਂ ਮੱਥਾ ਟੇਕਦੇ ਹਾਂ ਜੀ। ਤੇ ਨਾਲ ਦੀ ਨਾਲ ਵੀਡੀਓ ਨਾਲ ਦੋਸਤੋ ਬਣੇ ਰਹੋ। ਜਿਨ੍ਹਾਂ ਨੇ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਦੋਸਤੋ, ਇੱਕ ਇਹ ਆ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਕਿ ਤੁਹਾਨੂੰ ਰੋਜ਼ ਮੇਰੀਆਂ ਜੋ ਵੀਡੀਓ ਅਪਡੇਟ ਨਵੀਆਂ ਆਉਂਦੀਆਂ ਨੇ ਜੀ ਗੁਰਦੁਆਰਾ ਸਾਹਿਬ ਜੀ ਦੀਆਂ ਸਾਰੀਆਂ ਜਿੰਨੀਆਂ ਵੀ, ਤੇ ਨਾਲ ਦੀ ਨਾਲ ਤੁਹਾਨੂੰ ਉਹ ਵੀਡੀਓ ਮੇਰੀਆਂ ਸ਼ੋਅ ਹੋ ਜਾਇਆ ਕਰਨ। ਬਸ ਤੁਹਾਡੇ ਸਾਥ ਦੀ ਲੋੜ ਆ ਦੋਸਤੋ, ਆਪਾਂ ਨਾਲ ਦੀ ਨਾਲ ਸਾਰੀਆਂ ਵੀਡੀਓ ਬਣਾਉਂਦੇ ਰਵਾਂਗੇ ਜੀ। ਲਓ ਜੀ, ਇੱਥੋਂ ਦੇਖੋ ਬਾਬਾ ਜੀ ਦੇ ਬੋਰਡ ਲੱਗੇ ਹੋਏ ਆ ਜੀ ਰਾਸਤੇ ਦੇ ਵਿੱਚ। ਕੱਚਾ ਰਾਸਤਾ ਵਾ, ਬਿਲਕੁਲ ਜੰਗਲੀ ਰਾਸਤਾ ਵਾ ਤੇ ਗੱਡੀਆਂ ਵੀ ਬਹੁਤ ਆਈਆਂ ਹੋਈਆਂ ਨੇ ਅੱਜ ਦਰਸ਼ਨਾਂ ਦੇ ਲਈ ਤੇ ਐਤਵਾਰ ਦਾ ਦਿਨ ਆ ਜੀ। ਲਓ ਜੀ, ਦੇਖੋ, ਇੱਥੋਂ ਆਪਾਂ ਸੱਜੇ ਹੱਥ ਮੋੜਨਾ ਜੀ ਤੇ ਇੱਧਰ ਗੱਡੀਆਂ ਦੀ ਪਾਰਕਿੰਗ ਲੱਗਦੀ ਆ। ਇੱਥੋਂ ਆਪਾਂ ਸੱਜੇ ਹੱਥ ਮੋੜ ਲਈਏ ਜੀ ਗੱਡੀ। ਇੱਥੋਂ ਆਪਾਂ ਸੱਜੇ ਹੱਥ ਗੱਡੀ ਮੋੜ ਕੇ ਪਾਰਕਿੰਗ ਲਗਾਉਂਦੇ ਆ ਜੀ ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਪੈਦਲ ਸਾਰਾ ਰਸਤਾ ਦਿਖਾਉਂਦੇ ਆ ਜੀ, ਜੋ ਗੁਰਦੁਆਰਾ ਸਾਹਿਬ ਜੀ ਨੂੰ ਜਾਂਦਾ ਵਾ। ਵੀਡੀਓ ਨਾਲ ਦੋਸਤੋ ਬਣੇ ਰਹੋ ਜੀ। ਪਹਿਲਾਂ ਆਪਾਂ ਗੱਡੀ ਪਾਰਕਿੰਗ ਲਗਾ ਲਈਏ ਜੀ। ਜੀ ਦੇਖੋ ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਐਂਟਰੀ ਕਰ ਲਈ ਆ ਜੀ। ਇਹ ਗੁਰਦੁਆਰਾ ਸਾਹਿਬ ਜੀ ਪੂਰਾ ਜੰਗਲ ਦੇ ਵਿੱਚ ਬਣਿਆ ਹੋਇਆ ਜੀ, ਪੂਰਾ ਜੰਗਲੀ ਏਰੀਆ ਵਾ ਜੀ। ਤੇ ਇੱਥੇ ਜਾਨਵਰ ਵੀ ਕਈ ਦਿਖ ਗਏ ਆ ਜੀ। ਅੱਗੇ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ ਜੀ ਜਾਨਵਰ ਵੀ, ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਜੰਗਲੀ ਏਰੀਆ ਵਾ। ਇੱਧਰ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ, ਆਪਾਂ ਨਾਲ ਦੀ ਨਾਲ ਸਾਰਾ ਤੁਹਾਨੂੰ ਦਿਖਾਉਂਦੇ ਰਵਾਂਗੇ ਜੀ। ਦੋਸਤੋ, ਆਪਾਂ ਵੀਡੀਓ ਦੁਬਾਰਾ ਤਾਂ ਬਣਾਈ ਆ ਜੀ, ਕਿਉਂਕਿ ਕਈ ਦੋਸਤਾਂ ਦੇ ਮੈਸੇਜ ਆਏ ਸੀ ਕਿ ਰਾਹ ਬਾਰੇ ਨਹੀਂ ਵੀਰੇ ਦੱਸਿਆ, ਤਾਂ ਹੀ ਆਪਾਂ ਰਾਹ ਦੀ ਤੁਹਾਨੂੰ ਮੂਹਰਿਓਂ ਵੀਡੀਓ ਪਾਈ ਆ ਤੇ ਸਾਰਾ ਸਮਝਾਇਆ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਮੇਨ ਐਂਟਰੀ ਗੇਟ ਆ ਗੁਰਦੁਆਰਾ ਸਾਹਿਬ ਜੀ ਦਾ। ਤਪੋਵਨ ਵਿੱਚ ਆਪ ਜੀ ਦਾ ਸਵਾਗਤ ਹੈ, ਦੇਖ ਸਕਦੇ ਹੋ। ਇੱਧਰਲੇ ਪਾਸੇ ਦੇਖੋ ਜੀ, ਬਾਬਾ ਜੀ ਨੇ ਦੁਕਾਨ ਆ ਜੀ। ਬਾਬਾ ਜੀ ਦੀ ਦੁਕਾਨ ਦੇ ਉੱਪਰੋਂ ਪ੍ਰਸ਼ਾਦ, ਫੋਟੋਆਂ, ਕੋਈ ਵੀ ਚੀਜ਼ ਆਪਾਂ ਪਾਣੀ ਵਗੈਰਾ, ਪਾਣੀ ਦੀਆਂ ਬੋਤਲਾਂ ਜਾਂ ਕੁਛ ਵੀ ਆ, ਆਪਾਂ ਲੈ ਸਕਦੇ ਹਾਂ। ਬਾਬਾ ਜੀ ਇੱਧਰਲੇ ਪਾਸੇ ਦੇਖੋ, ਇਹ ਵੀ ਪੂਰੇ ਪੁਰਾਣੇ ਟਾਈਪ ਦੀ ਦੁਕਾਨ ਬਣਾਈ ਹੋਈ ਹੈ ਜੀ, ਮਿੱਟੀ ਨਾਲ ਲਿਪ ਕੇ ਉੱਤੇ ਕਾਨਿਆਂ ਦੀਆਂ ਛੱਤਾਂ ਬਾਂਸ ਪਾ ਕੇ ਬਣਾਈ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ। ਇੱਧਰਲੇ ਪਾਸਿਓਂ ਦਰਬਾਰ ਸਾਹਿਬ ਦਾ ਰਾਸਤਾ ਵਾ ਜੀ। ਦਰਬਾਰ ਸਾਹਿਬ ਦੇ ਰਾਸਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਵੀਡੀਓ ਨਾਲ ਬਣੇ ਰਹੋ ਦੋਸਤੋ।
ਅੱਜ ਆਪਾਂ ਤੁਹਾਨੂੰ ਵੀਡੀਓ 'ਚ ਸਾਰੇ ਏਰੀਏ ਦੇ ਦਰਸ਼ਨ ਕਰਵਾਉਂਦੇ ਆ ਜੀ, ਜੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਬਣੇ ਹੋਏ ਆ ਜੀ। ਪੂਰੇ ਏਰੀਏ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਦੇਖ ਸਕਦੇ ਹੋ ਬਾਬਾ ਜੀ ਦੀਆਂ ਫੋਟੋਆਂ। ਪੂਰਾ ਜੰਗਲ ਦੇ ਵਿੱਚ ਬਣਿਆ ਗੁਰਦੁਆਰਾ ਸਾਹਿਬ ਜੀ। ਇੱਧਰ ਵੀ ਦੇਖ ਲਓ ਜੀ, ਪੂਰਾ ਪੁਰਾਣੇ ਘਰ ਵਾਂਗੂ ਛੱਤਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਮਿੱਟੀ ਦੀਆਂ ਕੰਧਾਂ ਲਿੱਪੀਆਂ ਹੋਈਆਂ ਨੇ ਤੇ ਚਿੜੀਆਂ ਦੇ ਰਹਿਣ ਲਈ ਦੇਖ ਲਓ ਕਿੰਨਾ ਵਧੀਆ ਪ੍ਰਬੰਧ ਕਰਿਆ ਹੋਇਆ ਜੀ। ਚਿੜੀਆਂ ਦੇ ਵੀ ਜ਼ਿਆਦਾ ਇੱਥੇ ਦੇਖ ਰੇਖ, ਸਾਰੇ ਪੰਛੀਆਂ ਦੀ ਦੇਖ ਰੇਖ ਕਰੀ ਜਾਂਦੀ ਆ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਨੇ ਜੀ।
ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪਰਗਾਸ। ਰਾਗ ਗੂਜਰੀ ਮਹੱਲਾ।
ਲਓ ਜੀ, ਦੇਖੋ ਪੰਛੀਆਂ ਦੀਆਂ ਆਵਾਜ਼ਾਂ ਵੀ ਬਹੁਤ ਜ਼ਿਆਦਾ ਆ ਰਹੀਆਂ ਨੇ। ਗੁਰਦੁਆਰਾ ਸਾਹਿਬ ਜੀ ਦੇ ਵਿੱਚ ਜੋ ਦਰਖਤ ਨੇ, ਉਹ ਵੀ ਬਹੁਤ ਪੁਰਾਣੇ ਸਮੇਂ ਦੇ ਦਰਖਤ ਲੱਗ ਰਹੇ ਨੇ ਜੀ। ਤੁਸੀਂ ਆਪ ਖੁਦ ਦੇਖ ਸਕਦੇ ਹੋ, ਜੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਦਰਖਤ ਲੱਗੇ ਨੇ ਜੀ, ਇਹ ਵੀ ਬਹੁਤ ਪੁਰਾਣੇ ਸਮੇਂ ਦੇ ਦਰਖਤ ਨੇ ਜੀ। ਪੂਰਾ ਜੰਗਲੀ ਏਰੀਆ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੰਗਤਾਂ ਵੀ ਆਈ ਜਾਂਦੀਆਂ ਨੇ। ਲਓ ਜੀ, ਆਹ ਘੜਿਆਂ 'ਚ ਦੇਖੋ ਪਾਣੀ ਲਗਾਇਆ, ਜਿਹੜੀ ਸੰਗਤ ਨੇ ਪਾਣੀ ਪੀਣਾ ਹੋਵੇ, ਇਸ ਘੜੇ ਦੇ ਵਿੱਚੋਂ ਪਾਣੀ ਲਓ ਤੇ ਪੀਓ। ਬਾਬਾ ਜੀ ਦੀਆਂ ਦੇਖੋ ਤਸਵੀਰਾਂ ਕਿੰਨੀਆਂ ਪਿਆਰੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਲਓ ਜੀ, ਕਰੀ ਚੱਲੋ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਵੀਡੀਓ ਰਾਹੀਂ, ਵੀਡੀਓ ਨਾਲ ਬਣੇ ਰਹੋ ਦੋਸਤੋ। ਅੱਜ ਆਪਾਂ ਤੁਹਾਨੂੰ ਸਾਰੀ A to Z video update ਕਰਦੇ ਰਵਾਂਗੇ ਜੀ। ਲਓ ਜੀ, ਇੱਧਰਲੇ ਪਾਸੇ ਤੁਸੀਂ ਊਂਠ ਵੀ ਦੇਖ ਸਕਦੇ ਹੋ, ਊਂਠ ਖੜੇ ਨੇ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਦੇਖੋ ਜੀ, ਪੂਰਾ ਤਬੇਲਾ ਬਣਾਇਆ ਪਿਆ ਊਂਠਾਂ ਦਾ। ਇੱਕ ਆਰਾਮ ਕਰ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਊਂਠਾਂ ਦੇ ਬੱਚੇ ਵੀ ਨੇ। ਇਹ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਊਂਠ ਨੇ, ਤੁਸੀਂ ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ ਕਿੰਨੇ ਕੁ ਪਿਆਰੇ ਬੱਚੇ ਨੇ। ਉਹ ਆਰਾਮ ਕਰ ਰਿਹਾ ਇੱਕ ਜੀ।
ਹਰ ਅੰਸ਼ ਅਨੇਕ ਅਨੰਤਾ, ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ, ਤਪ ਤਾਪੈ ਜਪਹਿ ਬੇਅੰਤਾ। ਤੇਰੇ ਅਨੇਕ ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ।
ਲਓ ਜੀ, ਦੇਖੋ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜੀ ਤੇ ਬਹੁਤ ਮਿੱਠੀ ਆਵਾਜ਼ ਦੇ ਵਿੱਚ ਸ਼ਬਦ ਕੀਰਤਨ ਪਾਠ ਚੱਲ ਰਿਹਾ ਜੀ। ਬਾਬਾ ਜੀ ਦਾ ਪਾਠ ਚੱਲ ਰਿਹਾ ਬਹੁਤ ਹੀ ਪਿਆਰੀ ਆਵਾਜ਼ ਦੇ ਵਿੱਚ। ਬਹੁਤ ਹੀ ਜ਼ਿਆਦਾ ਸ਼ਾਂਤ ਮਾਹੌਲ ਆ ਜੀ ਉਰੇ ਦਾ, ਬਾਹਲਾ ਵਧੀਆ ਵਾਤਾਵਰਨ ਆ ਜੀ। ਪੂਰਾ ਕੁਦਰਤ ਦੇ ਨਜ਼ਾਰੇ ਆ ਜੀ। ਤੁਸੀਂ ਜਰੂਰ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਸੰਗਤੋ ਦਰਸ਼ਨ ਕਰਨ ਜਰੂਰ ਆਇਓ ਜੀ।
ਲਓ ਜੀ, ਦੇਖੋ ਜੀ, ਨਿੱਕੇ ਨਿੱਕੇ ਮਿੱਟੀ ਦੇ ਇਦਾਂ ਬਰਤਨ ਲਗਾਏ ਗਏ ਆ ਤੇ ਜਿਨ੍ਹਾਂ ਵਿੱਚ ਪਾਣੀ ਪਾਇਆ ਗਿਆ ਜੀ, ਜੋ ਕਿ ਜਾਨਵਰ ਆਪਣਾ ਆ ਕੇ ਪਾਣੀ ਪੀ ਸਕਣ ਜੀ। ਗਰਮੀ ਦੇ ਕਰਕੇ ਹਰੇਕ ਜਗ੍ਹਾ ਦੇ ਉੱਪਰ ਇਦਾਂ ਹੀ ਮਿੱਟੀ ਦੇ ਲਗਾਏ ਗਏ ਆ ਜੀ, ਥਾਂ ਥਾਂ ਦੇ ਉੱਪਰ। ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਗੁਰਦੁਆਰਾ ਸਾਹਿਬ ਜੀ ਦਾ ਜੋੜਾ ਘਰ ਆ ਜੀ। ਇਹ ਵੀ ਬਾਂਸਾਂ ਦੇ ਨਾਲ ਬਣਾਇਆ ਗਿਆ ਜੀ, ਉੱਪਰ ਕਾਨੇ ਲਗਾ ਕੇ ਬਾਂਸਾਂ ਦੇ ਨਾਲ ਪੂਰਾ ਜੋੜਾ ਘਰ ਬਣਾਇਆ ਗਿਆ ਜੀ। ਚਿੜੀਆਂ ਦਾ ਦੇਖੋ ਕਿੰਨਾ ਵਧੀਆ, ਪੰਛੀਆਂ ਦੇ ਰਹਿਣ ਦੇ ਲਈ ਉੱਪਰ ਬਣਾਏ ਗਏ ਆ, ਛੋਟੇ ਛੋਟੀਆਂ ਝੌਂਪੜੀਆਂ ਜਿਹੀਆਂ ਲਗਾਈਆਂ ਗਈਆਂ ਜਿਹਦੇ 'ਚ ਪੰਛੀ ਰਹਿ ਸਕਣ ਜੀ ਠੰਡੀ ਜਗ੍ਹਾ ਦੇ ਉੱਪਰ। ਬਹੁਤ ਹੀ ਜ਼ਿਆਦਾ ਜਾਨਵਰਾਂ ਦਾ ਧਿਆਨ ਰੱਖਿਆ ਗਿਆ ਜੀ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਇੱਧਰੋਂ ਮੇਨ ਐਂਟਰੀ ਆ ਜੀ ਗੁਰਦੁਆਰਾ ਸਾਹਿਬ ਜੀ ਦੀ, ਤੁਸੀਂ ਦੇਖ ਸਕਦੇ ਹੋ ਇਹ ਮੇਨ ਐਂਟਰੀ ਆ ਜੀ। ਤੇ ਸਾਹਮਣੇ ਉਹ ਦਰਬਾਰ ਹਾਲ ਆ ਜੀ, ਤੇ ਉੱਥੇ ਵੀ ਆਪਾਂ ਮੱਥਾ ਟੇਕਾਂਗੇ ਜੀ ਤੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਵੀ। ਦੋਸਤੋ, ਵੀਡੀਓ ਨਾਲ ਬਣੇ ਰਹੋ ਜੀ। ਸਾਰਾ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਜ ਗੁਰਦੁਆਰਾ ਸਾਹਿਬ ਜੀ ਦਾ ਜਿੰਨਾ ਵੀ ਵਾਤਾਵਰਨ ਆ, ਬਹੁਤ ਹੀ ਵਧੀਆ ਕੁਦਰਤ ਦਾ ਹਰਿਆ ਭਰਿਆ ਸਾਰਾ ਦਰਖਤ ਹੀ ਬਹੁਤ ਜ਼ਿਆਦਾ ਲੱਗਿਆ ਜੀ।
ਮੈਨੂੰ ਡਰ ਲੱਗਦਾ।
ਲਓ ਜੀ, ਕਾਟੋ ਸੀਗੀ, ਭੱਜ ਗਈ। ਤੇ ਆਹ ਦੇਖੋ ਜੀ, ਇੱਧਰਲੇ ਪਾਸੇ ਦਿਖਾ ਰਿਹਾ ਮੈਂ ਤੁਹਾਨੂੰ ਮੋਰ ਕਿੱਦਾਂ ਪੈਲ ਪਾ ਰਿਹਾ ਜੀ। ਮੋਰ ਨੇ ਆਪਦੇ ਪੂਰੇ ਪੰਖ ਖਿਲਾਰ ਲਏ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਜੀ ਥੋੜਾ ਦੂਰ ਤੋਂ। ਤੇ ਦੇਖੋ ਜੀ, ਮੋਰ ਨੇ ਪੂਰੇ ਖੰਭ ਆਪਣੇ ਖਿਲਾਰ ਲਏ। ਕੁਦਰਤ ਦਾ ਬਹੁਤ ਹੀ ਜ਼ਿਆਦਾ ਵਧੀਆ ਨਜ਼ਾਰਾ ਜੀ ਇੱਥੇ ਤੁਸੀਂ ਦੇਖ ਸਕਦੇ ਹੋ। ਪੰਛੀ ਨੇ ਇੱਥੇ, ਪੰਛੀ ਮਨੁੱਖ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਜੀ।
ਕੀ ਦੇਹ ਮੋ ਕੋਟ ਕਵੀਸਰ ਮਹੇਸ਼, ਕੋਟ ਇੰਦਰ ਬ੍ਰਹਮਾ ਕੀਤੇ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ।
ਲਓ ਜੀ, ਦੇਖ ਸਕਦੇ ਹੋ ਤੁਸੀਂ, ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ, ਬਾਬਾ ਜੀ ਦੀਆਂ ਪੁਰਾਣੇ ਸਮੇਂ ਦੀਆਂ ਤਸਵੀਰਾਂ ਨੇ ਜੀ, ਜੋ ਕਿ ਪੁਰਾਣੇ ਸਮੇਂ ਦੀਆਂ ਤਸਵੀਰਾਂ ਲੱਗੀਆਂ ਜੀ ਤਪੋਵਨ ਢੱਕੀ ਸਾਹਿਬ ਵਿਖੇ, ਜਿੱਥੇ ਕਿ ਬਾਬਾ ਜੀ ਨੇ ਪੁਰਾਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਤਪ ਕਰਿਆ ਜੀ। ਇਸ ਜਗ੍ਹਾ ਦੇ ਉੱਪਰ ਪਰਮਾਤਮਾ ਦਾ ਸਿਮਰਨ ਕਰਿਆ ਜੀ, ਪਰਮਾਤਮਾ ਦਾ ਨਾਮ ਜਪਿਆ ਵਾ ਬਾਬਾ ਜੀ ਨੇ ਇਸ ਜਗ੍ਹਾ ਦੇ ਉੱਪਰ। ਜਾਨਵਰਾਂ ਦੇ ਨਾਲ ਵੀ ਬਾਬਾ ਜੀ ਦਾ ਬਹੁਤ ਹੀ ਜ਼ਿਆਦਾ ਪਿਆਰ ਆ ਜੀ। ਲਓ ਜੀ, ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਨੇ ਜੀ। ਚਿੜੀਆਂ ਨੂੰ ਪਾਣੀ ਭਰ ਕੇ ਰੱਖਿਆ ਗਿਆ ਇੰਨੀ ਗਰਮੀ ਦੇ ਵਿੱਚ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ ਹਮੇਸ਼ਾ। ਜਿੰਨੀਆਂ ਵੀ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਜੀ, ਪੰਛੀਆਂ ਨੂੰ ਪਿਆਰ ਕਰਦੀਆਂ ਨੇ, ਜਿੰਨੀਆਂ ਵੀ ਸੰਗਤਾਂ ਇੰਨੀ ਗਰਮੀ ਦੇ ਵਿੱਚ ਪੰਛੀਆਂ ਦੀ ਦੇਖਭਾਲ ਕਰਦੀਆਂ ਨੇ, ਤੇ ਪ੍ਰਮਾਤਮਾ ਹਮੇਸ਼ਾ ਉਹਨਾਂ ਦੇ ਸਿਰ ਦੇ ਉੱਤੇ ਆਪਣਾ ਹੱਥ ਰੱਖੇ ਜੀ।
ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰੀਆਂ ਪਿਆਰੀਆਂ ਚਿੜੀਆਂ ਨੇ ਜੀ। ਇੱਧਰਲੇ ਪਾਸੇ ਦੇਖੋ ਜੀ, ਤੇ ਦਰਸ਼ਨ ਆਪਾਂ ਤੁਹਾਨੂੰ ਕਰਾਤੇ ਜੀ ਗੁਰਦੁਆਰਾ ਸਾਹਿਬ ਜੀ ਦੇ, ਤਪੋਵਨ ਢੱਕੀ ਸਾਹਿਬ। ਇੱਧਰ ਪੰਛੀ ਦੇਖੋ ਜੀ, ਮਿੱਟੀ ਦੇ ਭਾਂਡਿਆਂ ਦੇ ਵਿੱਚੋਂ ਪਾਣੀ ਪੀਂਦੇ ਆ। ਇਦਾਂ ਹੀ ਗਰਮੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦਿਖਾਇਆ, ਇਦਾਂ ਹੀ ਪੰਛੀ ਆਉਂਦੇ ਆ, ਪਾਣੀ ਪੀਂਦੇ ਆ ਜੀ। ਪੰਛੀਆਂ ਦੀ ਦੇਖਭਾਲ ਬਹੁਤ ਜ਼ਿਆਦਾ ਹੁੰਦੀ ਆ ਜੀ ਇਸ ਜਗ੍ਹਾ ਦੇ ਉੱਪਰ। ਪੰਛੀ ਹੀ ਕੁਦਰਤ ਦਾ ਸ਼ਿੰਗਾਰ ਹਨ ਜੀ। ਲਓ ਜੀ, ਦੇਖੋ ਕਿੰਨੀਆਂ ਪਿਆਰੀਆਂ ਤਸਵੀਰਾਂ ਲੱਗੀਆਂ ਬਾਬਾ ਜੀ ਦੇ ਹੱਥੋਂ। ਸਾਰੇ ਜਾਨਵਰ ਪੰਛੀ ਆਪ ਚੋਗਾ ਚੁਗਦੇ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ। ਤੇ ਇਧਰੋਂ ਮੈਂ ਤੁਹਾਨੂੰ ਜੋ ਦਿਖਾਉਣ ਲੱਗਿਆ ਜੀ, ਦੇਖੋ ਤਪੋਵਨ ਲਿਖਿਆ ਜੀ, ਮਿੱਟੀ ਦੇ ਨਾਲ ਪੂਰਾ ਲਿਪਿਆ ਹੋਇਆ ਜੀ। ਮਿੱਟੀ ਨੂੰ ਚੰਗੀ ਤਰ੍ਹਾਂ ਲਿਪ ਕੇ ਜੀ ਉਹਦੇ ਨਾਲ ਮਿੱਟੀ ਨਾਲ ਕਲਾਕਾਰੀ ਕਰੀ ਹੈ ਜੀ। ਤੁਸੀਂ ਦੇਖ ਸਕਦੇ ਹੋ ਤਪੋਵਨ ਲਿਖਿਆ। ਤੇ ਇਧਰਲੇ ਪਾਸੇ ਦੇਖੋ ਕਿੱਦਾਂ ਘੜੇ ਰੱਖੇ ਆ ਜੀ, ਉਹਦੇ ਉੱਤੇ ਵੀ ਤਪੋਵਨ ਲਿਖਿਆ ਹੋਇਆ ਜੀ। ਬਹੁਤ ਹੀ ਵਧੀਆ ਕਲਾਕਾਰੀ ਕਰੀ ਹੋਈ ਹੈ ਜੀ। ਪਰਮਾਤਮਾ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਜਿਨ੍ਹਾਂ ਨੇ ਵੀ ਇੰਨੀ ਵਧੀਆ ਕਲਾਕਾਰੀ ਕਰੀ ਹੈ ਜੀ। ਪੂਰਾ ਜੰਗਲੀ ਏਰੀਆ ਵਾ ਜੀ, ਜਾਨਵਰ ਬਹੁਤ ਨਿਕਲਦੇ ਆ, ਪਰ ਜਾਨਵਰ ਕਿਸੇ ਨੂੰ ਵੀ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ ਜੀ। ਮਨੁੱਖ ਨੂੰ, ਇਨਸਾਨ ਨੂੰ ਬਹੁਤ ਜ਼ਿਆਦਾ ਜਿੰਨੇ ਵੀ ਜਾਨਵਰ ਹਨ ਸਾਰੇ ਪਿਆਰ ਕਰਦੇ ਆ ਜੀ। ਕੋਈ ਜਾਨਵਰ ਡਰਦਾ ਨਹੀਂ ਹੈਗਾ ਕਿ ਡਰ ਕੇ ਭੱਜ ਜਾਂਦਾ। ਬਹੁਤ ਪਿਆਰ ਨਾਲ ਨੇੜੇ ਆਉਂਦੇ ਆ ਜੀ ਤੇ ਪਿਆਰ ਕਰਦੇ ਆ ਹਰੇਕ ਇਨਸਾਨ ਨੂੰ। ਪੰਛੀ ਵੀ ਇੰਨਾ ਪਿਆਰ ਕਰਦੇ ਆ ਜੀ। ਤੁਸੀਂ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਦੇਖ ਸਕਦੇ ਹੋ ਜੀ। ਇੱਕ ਆਹ ਦੋਸਤੋ ਪਤਾ ਨਹੀਂ ਕੀ ਚੀਜ਼ ਆ, ਇਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਯਾਰ। ਪਿਛਲੀ ਵਾਰੀ ਵੀ ਆਪਾਂ ਤੁਹਾਨੂੰ ਪੁੱਛਿਆ ਸੀਗਾ, ਬਹੁਤ ਘੱਟ ਲੋਕਾਂ ਨੇ ਦੱਸਿਆ ਇਹਦੇ ਬਾਰੇ, ਪਤਾ ਨਹੀਂ ਲੱਗਿਆ ਕੀ ਚੀਜ਼ ਆ ਇਹ। ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਮੈਨੂੰ ਇਹ ਹੈ ਕੀ ਚੀਜ਼ ਆ। ਲੰਬੀ ਸਾਰੀ ਧੌਣ ਆ ਇਹਦੀ ਜੀ। ਤੇ ਦੋਸਤੋ, ਐਦਾਂ ਹੀ ਤੁਸੀਂ ਮੇਰੀ ਵੀਡੀਓ ਨੂੰ ਪਿਆਰ ਕਰਦੇ ਰਹੋ ਜੀ, ਤੇ ਮੈਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ। ਕਈ ਦੋਸਤਾਂ ਦੇ ਮੈਨੂੰ ਮੈਸੇਜ ਆਏ ਸੀ ਕਿ ਵੀਰੇ ਇੱਥੇ ਦੀ ਵੀਡੀਓ ਤੁਸੀਂ ਇੱਕ ਵਾਰ ਦੁਬਾਰਾ ਬਣਾ ਦਿਓ ਤੇ ਏਰੀਆ ਸਮਝਾ ਦਿਓ, ਤਾਂ ਹੀ ਆਪਾਂ ਇਹ ਦੁਬਾਰਾ ਵੀਡੀਓ ਬਣਾਈ ਆ ਜੀ। ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀ ਕਿ ਉਹ ਕਮੈਂਟ ਆਏ ਸੀਗੇ ਜੀ ਕਿ ਦੁਬਾਰਾ ਵੀਡੀਓ ਬਣਾ ਦਿਓ। ਤੇ ਦੋਸਤੋ, ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਜਦੋਂ ਚੈਨਲ ਸਬਸਕ੍ਰਾਈਬ ਕਰ।